ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ Jasmeen chotian ਤੇ ਅੱਜ ਮੈਂ ਭੈਣਾਂ ਨੂੰ ਬਹੁਤ ਵਧੀਆ ਜਗ੍ਹਾ ਤੇ ਲੈ ਕੇ ਜਾ ਰਹੀ ਹਾਂ। ਤੁਹਾਨੂੰ ਪਤਾ ਹੀ ਆ, ਭੈਣਾਂ ਨੂੰ ਕੁਛ ਮਰਜ਼ੀ ਲੈ ਕੇ ਦੇ ਦਈਏ, ਪਰ ਜਿੰਨਾ ਚਿਰ ਸੂਟ ਨਾ ਸੋਹਣੇ ਸੋਹਣੇ ਲੈ ਕੇ ਦੇਈਏ, ਉਹ ਗੱਲ ਹੀ ਨਹੀਂ ਬਣਦੀ। ਅੱਜ ਅਸੀਂ ਸੁਖਰਾਜ ਬੁਟੀਕ ਤੇ ਆਏ ਆਂਗੇ, ਬਾਕੀ ਤੁਹਾਨੂੰ ਦਿਖਾਉਣੇ ਆ ਜੀ ਅੱਛੀ ਅੱਛੀ ਪੇਂਟਿੰਗ। ਅੱਜ ਉਹਨੇ ਮੈਮ ਨੂੰ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। Welcome Jasmine, ਮੈਂ ਬਹੁਤ ਦੇਰ ਦੀ ਤੇਰਾ ਇੰਤਜ਼ਾਰ ਕਰਦੀ ਸੀ। ਹੋਰ ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਲੱਗਿਆ ਜੀ ਮੈਨੂੰ ਵੀ ਮਿਲ ਕੇ।
Thank you ਜੀ।
ਤੇ ਬਾਕੀ ਮੈਮ, ਮੈਨੂੰ ਤੁਸੀਂ ਦੱਸੋ ਵੀ ਕਿੰਨੇ ਪ੍ਰਕਾਰ ਦੀ ਪੇਂਟਿੰਗ ਹੁੰਦੀ ਹੈ ਤੇ ਬਾਕੀ ਦਿਖਾਓ
ਜੈਸਮੀਨ, ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡਾ ਸਭ ਤੋਂ ਪੁਰਾਣਾ ਬੁਟੀਕ ਬਠਿੰਡੇ ਵਿੱਚ ਪੇਂਟਿੰਗ ਦਾ। ਅਸੀਂ ਕਰਦੇ ਹਾਂ ਫੈਬਰਿਕ ਪੇਂਟਿੰਗ ਦੇ ਉੱਤੇ block painting, marble painting, foil painting and brush painting, all types of painting.
ਜੀ।
ਆਪਾਂ ਸਿਲਕ ਪੇਂਟਿੰਗ ਵੀ ਕਰ ਰਹੇ ਹਾਂ ਅੱਜ ਕੱਲ੍ਹ ਤੇ ਬਹੁਤ ਜ਼ਿਆਦਾ ਡਿਮਾਂਡ ਹੈ ਜਿਹਦੀ।
ਓ
ਹਾਂਜੀ, ਆ ਜਾਓ, ਮੈਂ ਤੁਹਾਨੂੰ ਦਿਖਾਉਂਦੀ ਹਾਂ।
ਹਾਂ, ਬਾਕੀ ਬਾਕੀ ਦੇਖੋ ਮੈਡਮ ਕਿੰਨੇ ਵਧੀਆ। ਭੈਣੋ, ਤੁਸੀਂ ਜ਼ਰੂਰ ਆਇਓ, ਕਿਉਂਕਿ ਮੈਨੂੰ ਵੀ ਮੈਡਮ ਜਿਹੜੀ ਤੁਸੀਂ ਮੇਰੇ ਸਟੇਜਾਂ ਤੇ ਸੂਟ ਵੇਖਦੇ, ਇੱਕ ਮੈਂ ਬਲੈਕ ਸੂਟ ਪਾਇਆ ਸੀਗਾ ਥੋੜੇ ਦਿਨ, ਮੈਂ ਵੀਡੀਓ ਬਾ ਕਾਫੀ ਵਾਇਰਲ ਹੋਈ ਆ, ਉਹ ਵੀ ਮੈਮ ਨੇ ਪੇਂਟ ਕਰਕੇ ਦਿੱਤਾ ਸੀ। ਕਾਫੀ ਸੂਟ ਇਹਨਾਂ ਨੇ ਮੇਰੇ ਪੇਂਟਿੰਗ ਕਰਕੇ ਦਿੱਤੇ ਨੇ। ਤੁਸੀਂ ਵੀ ਜ਼ਰੂਰ ਸਟੇਜੀ ਡਰੈਸ ਇਹਨਾਂ ਤੋਂ ਜ਼ਰੂਰ ਬਣਾਇਓ। ਬਾਕੀ ਆਪਾਂ ਦੇਖਦੇ ਹਾਂ। ਆਜੋ ਜੀ, ਆਜੋ,
Thank you ਜੀ। ਆਓ ਜੈਸਮੀਨ ਜੀ, ਪਹਿਲਾਂ ਮੈਂ ਤੁਹਾਨੂੰ ਫੋਇਲ ਪੇਂਟਿੰਗ ਦਿਖਾਉਣੀ ਆ।
ਆਜੋ ਜੀ, ਆਜੋ।
ਹਾਂਜੀ, ਅੱਛਾ, ਪਲੱਸ ਪੁਆਇੰਟ ਜੈਸਮੀਨ ਮੈਮ ਇਹ ਵੀ ਹੈ ਕਿ ਬੱਚੇ ਸਿੱਖਦੇ ਆ ਆਪਣੇ ਕੋਲ ਸਾਰੇ।
ਉਹ ਕਿੰਨੀ
ਮੇਰੇ ਕੋਲ ਮਤਲਬ ਹਰ ਮਹੀਨੇ ਬੈਚ ਕੋਈ ਵੀਹ ਤੀਹ ਬੱਚੇ ਆਉਂਦੇ ਨੇ, ਸਿੱਖਦੇ ਨੇ ਤੇ ਆਪਣਾ ਕੈਰੀਅਰ ਜਿਹੜਾ ਬਣਾਉਂਦੇ ਨੇ।
ਓਕੇ,
ਬਹੁਤ ਵਧੀਆ ਜਿਹੜਾ ਇਹਦੇ 'ਚ ਸਕੋਪ ਆ, ਤੁਸੀਂ ਘਰ ਬੈਠੇ ਆਪਦੀ ਇਨਕਮ ਕਰ ਸਕਦੇ ਹੋ। ਆਓ ਜੀ, ਤੁਹਾਨੂੰ ਦਿਖਾਉਂਦੇ ਆ। ਅੱਜ ਇੱਥੇ ਸਾਡੇ ਫੋਇਲ ਪੇਂਟਿੰਗ ਹੋ ਰਹੀ ਹੈ।
ਬਿਲਕੁਲ, ਆਜੋ ਜੀ, ਦਿਖਾਓ ਜੀ।
ਹਾਂਜੀ, ਤਾਂ ਇਹ ਇਹਨੂੰ Foil painting.
ਇਹਨੂੰ ਕੀ ਬੋਲਦੇ ma'am? Okay okay, ਕਿੰਨਾ ਪਿਆਰਾ ਲੱਗ ਰਿਹਾ ਹੈਗਾ
ਹਾਂਜੀ, ਆ ਹੁਣ ਇਹ ਤੋਂ ਰਿਮੂਵ ਕਰ ਦਾਂਗੇ ਜਿਹੜਾ ਐਕਸਟਰਾ ਹੋਊਗਾ। ਤਾਂ ਦੇਖੋ,
ਯਾ, ਵਾਓ,
that's ਐਵੇਂ ਕਰਕੇ ਤਾਂ ਪ੍ਰਿੰਟਿੰਗ ਹੋ ਜਾਏਗੀ।
ਬਹੁਤ ਅੱਛਾ ਲੱਗਿਆ ਮੈਮ।
ਤਾਂ ਸਟੂਡੈਂਟ ਸਾਡੇ ਕੋਲ ਦੂਰਾਂ ਦੂਰਾਂ ਤੋਂ ਆਉਂਦੇ ਆ, ਆ ਸਿੱਖਦੇ ਆ।
ਇਸ ਟਾਈਮ ਮੈਮ ਕਿੰਨੇ ਕਿੰਨ
ਇੱਥੇ ਆਣ ਕੇ ਸਾਡੇ ਕੋਲ ਪੀਜੀ ਦਾ ਇੰਤਜ਼ਾਮ ਵੀ ਹੈ, ਤੁਹਾਡੀਆਂ ਭੈਣਾਂ ਆ ਕੇ ਸਾਡੇ ਕੋਲ ਇੱਥੇ ਰਹਿ ਵੀ ਸਕਦੀਆਂ ਨੇ ਜੀ।
ਚਲੋ ਠੀਕ ਹੈ ਮੈਮ। ਹੁਣ ਇਸ ਟਾਈਮ ਕਿੰਨੀਆਂ ਅ, ਕੁੜੀਆਂ ਸਿੱਖ ਰਹੀਆਂ ਨੇਗੀਆਂ?
ਇਸ ਟਾਈਮ ਸਾਡੇ ਕੋਲ ਹੈਗੀਆਂ ਪੰਦਰਾਂ ਸਟੂਡੈਂਟਸ ਜੀ।
ਵਾਓ,
ਹਾਂਜੀ, ਹੁਣ ਆਪਣਾ ਟਾਈਮ ਹੈਗਾ ਢਾਈ ਵੱਜ ਗਏ ਜੀ, ਦੋ ਵਜੇ ਦੀ ਕਲਾਸ ਹੁੰਦੀ ਹੈ। ਬੱਚੇ ਕੁਛ ਜਾ ਚੁੱਕੇ ਨੇ ਸਾਡੇ ਕੋਲ, ਕੁਛ ਸਾਡੇ ਬੱਚੇ ਇੱਧਰ ਜਿਹੜੇ ਕੰਮ ਕਰ ਰਹੇ ਆ।
ਜੀ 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 ਜੀ,
ਸਾਡੇ ਕੋਲ ਫਰੈਸ਼ਰ ਵੀ ਆਣ ਕੇ ਬਲੌਕ ਪ੍ਰਿੰਟਿੰਗ ਦਾ ਬਹੁਤ ਸੋਹਣਾ ਕੰਮ ਕਰਦੇ ਆ, ਜਿਵੇਂ ਕਿ ਸਾਡਾ ਸਿਖਾਉਣ ਦਾ ਮੈਥਡ ਹਾਂਜੀ
ਬਹੁਤ ਵਧੀਆ ਜੀ। ਬਾਕੀ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਭੈਣਾਂ ਨੂੰ ਇੰਨਾ ਰੁਜ਼ਗਾਰ ਦੇ ਰਹੇ ਹੋ ਘਰੇ ਬਹਿ ਕੇ, ਹਨਾ ਵੀ ਕਈ ਲੇਡੀਜ਼ ਘਰ ਤੱਕ ਸਹਿਮਤ ਰਹਿੰਦੀਆਂ ਨੇ, ਜੇ ਤੁਸੀਂ ਵਰਕ ਸਿਖਾਉਂਦੇ ਹੋ ਆਪਣੇ ਪੈਰਾਂ ਤੇ ਖੜੀਆਂ ਹੁੰਦੀਆਂ ਨੇ।
ਜੀ, ਇਹ ਤਾਂ ਜੀ ਪਿਆਰ ਹੈ ਜੀ। ਜੀ ਜੀ, ਹਾਂਜੀ ਹਾਂਜੀ, ਆ ਜਾਓ, ਆ ਜਾਓ।
ਬਹੁਤ ਵਧੀਆ ਲੱਗਿਆ ਜੀ। ਆਜੋ ਜੀ, ਹੋਰ ਦਿਖਾ ਦਿਓ।
ਕਿਹੜਾ ਮੈਡਮ ਖੜਾ? ਹਾਂਜੀ, ਇੱਥੇ ਜੈਸਮੀਨ ਮੈਂ ਤੁਹਾਨੂੰ ਕੁਝ ਸੂਟ ਵੀ ਦਿਖਾਉਂਦੀ ਆ। ਸਾਡੇ ਜਿਵੇਂ ਮੈਂ ਦੁਪੱਟਾ ਲਿਆ ਹੋਇਆ, ਇਹਦੇ ਤੇ ਦੇਖੋ ਐਮਬ੍ਰੋਇਡਰੀ ਵੀ ਹੋਈ ਹੋਈ ਹੈ।
ਬਿਲਕੁਲ,
ਅੱਜ ਕੱਲ੍ਹ ਟ੍ਰੈਂਡ ਹੈ ਨਾ ਕਿ ਹੈ।
ਵਾਓ, ਬਿਲਕੁਲ ਬਿਲਕੁਲ, ਤੁਸੀਂ ਤਾਂ ਸਾਰਾ ਕੁਝ ਟ੍ਰੈਂਡਿੰਗ ਪਾਉਂਦੇ ਹੋ। ਜਦੋਂ ਵੀ ਤੁਸੀਂ ਮੈਨੂੰ ਮੈਮ ਮਿਲਦੇ ਹੁੰਦੇ ਹੋ ਤਾਂ ਤੁਹਾਡੀ ਵੱਖਰੀ ਪਹਿਚਾਣ ਹੁੰਦੀ ਹੈ
ਹਾਂਜੀ ਹਾਂਜੀ, ਹੈ ਹੈਂਡ ਪੇਂਟਿੰਗ। Thank you ਜੀ। ਹੈਂਡ ਪੇਂਟਿੰਗ ਦੇ ਨਾਲ ਤੁਸੀਂ ਬੜੇ ਬਜਟ ਦੇ ਵਿੱਚ ਹੈਂਡ ਵਰਕ ਵੀ ਕਰਵਾ ਸਕਦੇ ਹੋ, ਬਹੁਤ ਸੋਹਣੀ ਚੀਜ਼ ਬਣਦੀ ਹੈ ਜੀ।
ਜੀ।
ਤਾਂ ਜਿਵੇਂ ਤੁਸੀਂ, ਮੈਂ ਤੁਹਾਨੂੰ ਜੈਸਮੀਨ ਦਿਖਾ ਰਹੀ ਸੀਗੀ, ਜਿਵੇਂ ਬਲੌਕ ਪੇਂਟਿੰਗ ਬਾਰੇ ਤਾਂ ਤੁਹਾਨੂੰ ਦੱਸ ਹੀ ਦਿੱਤਾ ਸੀ, ਨਾਲ ਹੈਂਡ ਪੇਂਟਿੰਗ ਦੇ ਵੀ ਬੜੇ ਪਿਆਰੇ ਪੀਸ ਬਣਦੇ ਪਏ ਆ ਜੀ।
ਜੀ ਜੀ, ਕੀ ਬਾਤ ਹੈ ਜੀ। ਕਲਰ ਹੀ ਦੇਖੋ ਕਿੰਨੇ ਵਧੀਆ।
ਹਾਂਜੀ ਹਾਂਜੀ, ਆ ਦੇਖੋ ਜੀ, ਵੱਡੇ ਵੱਡੇ ਫੁੱਲ ਅੱਜ ਕੱਲ੍ਹ ਟ੍ਰੈਂਡਿੰਗ 'ਚ ਤੇ ਜਿਵੇਂ ਤੁਹਾਨੂੰ, ਹਾਂਜੀ, ਉਹ ਵੀ ਸੇਮ ਜਿਵੇਂ ਹਰ ਇੱਕ ਟੈਕਨੀਕ ਦੇ ਵਿੱਚ ਮਾਰਬਲ ਪੇਂਟਿੰਗ ਕਹਿ ਲਓ, ਸਾਰੀਆਂ ਪੇਂਟਿੰਗ ਆਪਣੇ ਕੋਲ ਹੁੰਦੀਆਂ।
ਹਾਂ, ਫਲਾਵਰ, ਕਿਉਂਕਿ ਬਹੁਤ ਅੱਛਾ ਲੱਗਿਆ। ਇਨ ਤੇ ਮੈਮ ਇਹਨੂੰ ਕੀ ਕਹਿੰਦੇ ਆ?
ਇਹਨੂੰ ਰਾਜੇ ਥ੍ਰੀ ਡੀ ਫਲਾਵਰਸ, ਮਤਲਬ ਬਲੌਕ ਪੇਂਟਿੰਗ ਦੇ ਵਿੱਚ ਨਿਓਨ ਸ਼ੇਡ ਕਲਰ, ਪੂਰੀ ਸ਼ਾਈਨ ਵਾਲੇ ਕਲਰ, ਚਮਕ ਵਾਲੇ ਕਲਰ।
ਥ੍ਰੀ ਡੀ। ਹਾਂ ਹਾਂਜੀ ਜੀ ਜੀ
ਬਲੈਕ ਕਲਰ ਦੇ ਉੱਤੇ ਵੈਸੇ ਜੇ ਆਪਾਂ ਦੇਖੀਏ ਨਾ ਕਲਰਿੰਗ ਉੱਠਦੀ ਨਹੀਂ ਹੁੰਦੀ, ਬਟ ਇਹ ਬਹੁਤ ਸੋਹਣੇ ਜਿਹੜਾ ਇਹਦੇ ਚ ਨਿਓਨ ਸ਼ੇਡ ਕਲਰ ਪਾਇਆ, ਗੋਲਡਨ ਆਊਟਲਾਈਨਿੰਗ ਕਰਕੇ ਵਿੱਚ ਅਸੀਂ ਡਬਲ ਸ਼ੇਡ ਪ੍ਰਿੰਟਿੰਗ ਕੀਤੀ ਹੋਈ ਹੈ ਅਸੀਂ ਜੀ।
ਹਾਂ ਜੀ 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 ਨਹੀਂ ਨਹੀਂ ਹਾਂ ਹਾਂ ਬਿਲਕੁਲ ਬਿਲਕੁਲ। ਦੇਖੋ ਜੀ, ਬਹੁਤ ਹੀ ਪਿਆਰੇ ਸੂਟ ਬਣੇ ਨੇ, ਮੈਨੂੰ ਤਾਂ ਬਹੁਤ ਵਧੀਆ ਲੱਗੇ ਨੇ ਤੇ ਬਾਕੀ ਮੈਨੂੰ ਆਸ ਹੈ ਕਿ ਸਾਡੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਆ ਦੇਖੋ ਕਿੰਨਾ ਪਿਆਰਾ ਕਲਰ ਆ, ਜ਼ਰੂਰ ਤੁਸੀਂ ਬੁੱਕ ਕਰਨਾ ਮੰਨ ਲਓ।
ਜੈਸਮੀਨ ਕੋਈ ਚੁਟਕਲਾ ਸੁਣਾ ਦੇ, ਕੋਈ ਨਹੀਂ, ਕੱਪੜੇ ਤੇ ਦੇਖੀ ਜਾਣੀ।
ਲੈ
ਜੈਸਮੀਨ ਨਾ ਸਾਰਿਆਂ ਦਾ ਦਿਲ ਲਾ ਦਿੰਦੀ ਹੈ ਬਈ ਜੈਸਮੀਨ ਕੁਛ ਕੁਛ ਤਾਂ ਹੋ ਜਾਵੇ, ਹਨਾ।
ਹਾਂ, ਸਹੀ ਗੱਲ ਹੈ।
ਇੱਥੇ ਆਣ ਕੇ ਜੈਸਮੀਨ ਨੇ ਕਹਿੰਦੇ ਹੁੰਦੇ ਵੀ ਘਰ ਵਾਲਿਆਂ ਨੂੰ ਭੁੱਲ ਜਾਂਦੀਆਂ ਨੇ, ਫਿਰ ਇਕੱਠੀਆਂ ਹੋ ਕੇ ਰੌਣਕਾਂ ਲਾਉਂਦੀਆਂ ਨੇ, ਇੱਕ ਤਰ੍ਹਾਂ ਤਰਿੰਜਣ ਲੱਗਿਆ ਹੁੰਦਾ ਸਾਡੇ।
ਲੈ ਬਿਲਕੁਲ ਜੀ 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 ਬਿਲਕੁਲ ਬਿਲਕੁਲ।
ਹਾਂਜੀ, ਤੇ ਅਸੀਂ ਜੈਸਮੀਨ ਨੂੰ ਯਾਦ ਕਰਦੇ ਹਾਂ ਬਹੁਤ, ਇਹਨਾਂ ਦੀਆਂ ਵੀਡੀਓਜ਼ ਦੇਖਦੇ ਹਾਂ।
ਹਾਂਜੀ, ਕਿਉਂਕਿ ਉਹ ਮੈਂ ਇੰਸਟਾ ਵਾਸਤੇ ਵੀਡੀਓ ਬਣਾਉਂਗੀ ਮੈਮ ਆਪਣੀ।
ਜੀ ਜੀ ਜੀ
ਅਸੀਂ ਇੰਸਟਾ ਤੇ ਵੀ ਪਾਵਾਂਗੇ, YouTube ਤੇ ਵਾਸਤੇ ਵੀਡੀਓ ਬਣਾ ਰਹੇ ਹਾਂ ਅਸੀਂ, ਤੇ ਇੰਸਟਾ ਵਾਸਤੇ ਮੈਂ ਮੈਮ ਜ਼ਰੂਰ ਫਨੀ ਸੁਣਾਵਾਂਗੀ ਤੁਹਾਨੂੰ, ਚੁਟਕਲਾ ਸੁਣਾਵਾਂਗੀ। ਉਹ ਗੱਲ ਨਹੀਂ ਹੁੰਦੀ, ਸਾਡੇ ਵਾਲੇ ਨੂੰ ਮੈਂ ਕਿਹਾ ਮੈਨੂੰ ਸੂਟ ਲੈ ਕੇ ਦੇ ਦੇ ਹੈ, ਤੇ ਕਹਿੰਦਾ ਸੂਟ ਤਾਂ ਕੀ ਲੈ ਕੇ ਦੇਣਾ ਸੀ, ਦੋ ਤਿੰਨ ਦਿਨ ਘਰ ਹੀ ਨਹੀਂ ਵੜਿਆ।
ਹਾਂਜੀ।
ਕਹਿੰਦਾ ਥੋੜੇ ਦਿਨ। ਇੱਕ ਮੈਂ ਪਤਾ ਇੱਕ ਗੱਲ ਹੋਰ ਆ, ਕਹਿਣਗੇ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਲੇਡੀਜ਼ ਉਹਦੀ ਕਹਿੰਦੀ ਮੇਰੇ ਕੋਲ ਸੂਟ ਹੈ ਨਹੀਂ, ਤੇ ਜਦੋਂ ਮੁੰਡੇ ਉਹ ਕਹਿੰਦੇ ਨੇ ਵੀ ਸਾਡੇ ਕੋਲ ਜਿਹੜੇ ਹੁੰਦੇ ਅਸੀਂ ਤਾਂ ਕਿੰਨੇ ਕਿੰਨੇ ਵਿਆਹ ਵੇਖ ਲਏ ਨੇ।
ਹੈ ਨਹੀਂ,
ਕਾਰਨ ਕੀ ਹੁੰਦਾ ਮੈਮ, ਤੁਸੀਂ ਵੀ ਦੱਸੋ ਵੀ ਜਿਵੇਂ ਆਪਾਂ ਅੱਜ ਕਿਤੇ ਵੀ ਫੰਕਸ਼ਨ ਰੱਖਦੇ ਆਪਾਂ ਉਹਦੀ ਪਹਿਲਾਂ ਸੂਟ ਬਣਾਉਣੇ ਆ।
ਉਹ ਕਹਿੰਦੇ ਆ ਨਾ ਜੀ, ਅਲਮਾਰੀ 'ਚ ਰੱਖਣ ਨੂੰ ਜਗ੍ਹਾ ਨਹੀਂ ਆ ਪਰ ਪਾਉਣ ਨੂੰ ਸੂਟ ਨਹੀਂ ਆ, ਹਨਾ, ਪਾਉਣ ਨੂੰ ਸੂਟ ਨਹੀਂ।
ਹਾਂ ਬਿਲਕੁਲ ਬਿਲਕੁਲ। ਕਿਉਂ ਹੁੰਦਾ ਏ, ਕਾਹਤੋਂ ਕਹਿੰਦੇ ਹੁੰਦੇ?
ਬਸ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਆ। ਦੇਖੋ, ਅਸੀਂ ਕਹਿੰਦੇ ਦੋ ਕਦਮ ਘੱਟ ਤੁਰਨਾ, ਤੁਰਨਾ ਮੜਕ ਦੇ ਨਾਲ।
ਹੂੰ ਬਿਲਕੁਲ।
ਤਾਂ ਉਹ ਕਹਿੰਦੇ ਨੀ ਹੁੰਦੇ, ਜਦੋਂ ਵੀ ਘਰੋਂ ਨਿਕਲਣਾ ਤੇ ਜੱਚ ਕੇ ਨਿਕਲਣਾ ਵੀ ਗਵਾਂਢਣ ਮੱਚ ਜਾਏ।
ਮੈਂ ਦੱਸਦੀ ਹਾਂ ਤੁਹਾਨੂੰ, ਪਤਾ ਕੀ ਗੱਲ ਹੁੰਦਾ, ਗੁਆਂਢਣ ਕੀ ਉਹ ਕਹਿ ਦੇਣੀ ਆਹ ਸੂਟ ਤਾਂ ਤੁਸੀਂ ਪੁਰਾਣੇ ਵਿਆਹ 'ਚ ਪਾਇਆ ਸੀਗਾ।
ਹਾਂ, ਜਿਹੜਾ ਮਤਲਬ ਮੇਨ ਹੈ ਸਹਿੰਦੀਆਂ ਨਹੀਂ, ਇਹ ਗੱਲ।
ਆਪਾਂ ਸਹਿੰਦੀਆਂ ਨਹੀਂ, ਆਪਾਂ ਕਹਿੰਦੇ ਵੀ ਅਸੀਂ ਵੱਖਰਾ ਦਿਖਣਾ ਚਾਹੁੰਦੇ ਹਾਂ, ਇਹ ਗੱਲ ਉਹ ਹੁੰਦੀ ਹੈ।
ਦੇਖੋ, ਇਹ ਵੀ ਇੱਕ ਜੀ ਏਜ ਫੈਕਟਰ ਹੁੰਦਾ ਆ।
ਜੀ ਜੀ ਬਿਲਕੁਲ
ਜਿਹੜਾ ਸਾਡਾ ਆਪਣਾ ਟਾਈਮ ਪੀਰੀਅਡ ਹੈ, ਇਹ ਹੈਗਾ ਵੀ ਮਤਲਬ ਆਪਣੇ ਸ਼ੌਕ ਪੂਰੇ ਕਰਨ ਦਾ।
ਬਿਲਕੁਲ ਜੀ,
ਜਦੋਂ ਅੱਸੀ ਪਲੱਸ ਹੋ ਜਾਣਗੇ, ਸੱਠ ਪਲੱਸ ਹੋ ਜਾਣਗੇ, ਨਾ ਤਾਂ ਉਹ ਸੂਟ ਮਾਇਨੇ ਰੱਖਣੇ ਆ, ਨਾ ਪੈਸਾ ਮਾਇਨੇ ਰੱਖਣਾ, ਹਨਾ।
ਸਹੀ ਗੱਲ ਹੈ ਬਿਲਕੁਲ ਜੀ। ਕਹਿੰਦੇ
ਤਾਂ ਆ ਜਿਹੜਾ ਸਮਾਂ ਹੈ ਇਹ ਇੰਜੋਏ ਕਰਨ ਦਾ।
ਬਿਲਕੁਲ
ਅੱਛਾ, ਇਹਦੇ ਨਾਲ ਸਟ੍ਰੈਸ ਫ੍ਰੀ ਵੀ ਹੋ ਜਾਈਦਾ, ਹਨਾ।
ਹਾਂਜੀ ਬਿਲਕੁਲ। ਆਹ ਦੇਖੋ ਦੁਪੱਟਾ,
ਜਦੋਂ ਤੁਹਾਡੀ ਥੋੜੀ ਜਿਹੀ ਤਾਰੀਫ ਹੋ ਗਈ, ਉਸ ਮੈंने ਤਾਰੀਫ ਕਰਤੀ ਤੇ ਤੁਸੀਂ ਬਿਲਕੁਲ ਟੈਨਸ਼ਨ ਫਰੀ ਹੋ ਜਾਣਾ।
ਹਾਂ ਬਿਲਕੁਲ ਬਿਲਕੁਲ, ਆਪਣੇ ਗੁਆਂਢਣ ਕਰਦੇ ਤਾਂ ਜਮਾ ਨਹੀਂ।
ਹਾਂਜੀ
ਬਹੁਤ ਵਧੀਆ ਲੱਗਿਆ ਜੀ। ਬਾਕੀ ਅਸੀਂ ਨੰਬਰ ਮੈਂਸ਼ਨ ਕਰਾਂਗੇ ਮੈਮ ਨੂੰ ਤੇ ਇੰਸਟਾ ਤੇ ਵੀ ਵੀਡੀਓ ਪਾਵਾਂਗੇ, ਤੁਸੀਂ ਜ਼ਰੂਰ ਆਇਓ।
thank you ਜੀ। ਜੀ, ਬਹੁਤ ਵਧੀਆ ਲੱਗਿਆ।
ਤੇ ਮੈਮ ਬਹੁਤ ਅੱਛੇ ਨੇਗੇ, ਤੇ ਜਿਹੜੀ ਜੇ ਬੱਚਿਆਂ ਨੇ ਕੋਈ ਮਤਲਬ ਟ੍ਰੇਨਿੰਗ ਲੈਣੀ ਹੋਵੇ ਉਹ ਵੀ ਜ਼ਰੂਰ ਕੰਟੈਕਟ ਕਰਨ।
ਹਾਂਜੀ, ਟ੍ਰੇਨਿੰਗ ਲੈਣੀ ਆ ਤਾਂ ਜੀ। ਜੀ ਆਓ ਮੈਮ, ਤੁਹਾਨੂੰ ਹੋਰ ਵੀ ਦਿਖਾਈਏ, ਅੰਦਰ ਬੱਚੇ ਵੀ ਕੰਮ ਕਰ ਰਹੇ, ਕਿਉਂਕਿ ਸਾਡੇ ਕੋਲ
ਆਜੋ ਜੀ। ਜੀ ਜੀ
ਤਿੰਨ ਟੇਬਲ ਲੱਗੇ ਹੋਏ ਨੇ। ਇੱਕ ਟੇਬਲ ਆਪਣਾ ਪੰਜ ਮੀਟਰ ਦਾ ਇੱਧਰ ਲੱਗਿਆ, ਇੱਕ ਪੰਜ ਮੀਟਰ ਦਾ ਆਪਾਂ ਬਾਹਰ ਲਗਾਇਆ।
ਹਾਂਜੀ।
ਤਾਂ ਇਹਦੇ ਵਿੱਚ ਆਪਾਂ, ਹਾਂਜੀ, ਕੋਰਸ ਜੀ ਦੋ ਮਹੀਨੇ ਦਾ ਕੋਰਸ ਆ, ਇੱਕ ਮਹੀਨੇ ਦਾ ਕੋਰਸ ਆ ਬੇਸਿਕ ਆ, ਦੋ ਮਹੀਨੇ ਦਾ ਐਡਵਾਂਸ ਆ ਜੀ, ਹਨਾ?
ਤੇ ਫਿਰ ਮੈਮ ਕੋਰਸ ਵਗੈਰਾ ਦਾ ਕਿਆ ਹੁੰਦਾ ਜੀ? ਜੀ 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 ਜੀ।
ਜਿਹਦੇ ਚ ਤੁਸੀਂ ਸਾਰਾ ਕੁਝ, ਤੁਸੀਂ ਮੰਨੋਗੇ ਜੈਸਮੀਨ ਮੈਡਮ ਅੱਜ ਇਹ ਫਰੈਸ਼ਰ ਨੇ ਮੈਮ ਜਿਹੜੇ ਆ ਸਰਬਜੀਤ ਜੀ।
ਓ ਅੱਛਾ ਜੀ, ਫਿਰ ਆਪਾਂ ਇਹਨਾਂ ਤੋਂ ਜੀ ਜੀ ਜੀ।
ਹਾਂਜੀ, ਤਾਂ ਇਹਨਾਂ ਨੇ ਫਸਟ ਡੇ ਜਿਹੜੇ ਸੂਟ ਪ੍ਰਿੰਟ ਕੀਤਾ ਕਰ ਰਹੇ ਨੇ ਮਤਲਬ।
ਆ ਦੇਖੋ ਜੀ, ਫਸਟ ਟਾਈਮ ਦੇਖੋ ਇਹਨਾਂ ਨੇ ਸੂਟ ਪੇਂਟ ਕੀਤਾ ਤੇ ਅਸੀਂ ਤੁਹਾਨੂੰ ਦਸ ਵਿੱਚੋਂ ਦਸ ਦੇਵਾਂਗੇ ਮੈਮ।
ਹਾਂਜੀ ਹਾਂਜੀ
ਬਾਕੀ ਮੈਡਮ ਕਰਕੇ ਆ, ਮੈਮ ਬਹੁਤ ਨਾਈਸ ਨੇ, ਅੱਛੀ ਤਰੀਕੇ ਨਾਲ ਸਿਖਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ। ਸਾਡੇ ਕੋਲ ਆਲ ਟਾਈਪਸ ਆਫ ਪੇਂਟਿੰਗਸ ਆ, ਤੁਸੀਂ ਕਿਸੇ ਟਾਈਮ ਵੀ ਆ ਸਕਦੇ ਹੋ, ਕਰਵਾ ਸਕਦੇ ਹੋ, ਕਸਟਮਾਈਜ਼ ਕਰਵਾ ਸਕਦੇ ਹੋ, ਸਾਡੇ ਤੋਂ ਬਣੇ ਹੋਏ ਸੂਟ ਵੀ ਲੈ ਸਕਦੇ ਹੋ ਜੀ।
ਜੀ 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 ਜੀ। ਓਕੇ ਓਕੇ, ਤੇ ਕਿ ਰੇਂਜ ਦੱਸੋਗੇ ਮੈਮ ਕਿੱਥੋਂ ਤੱਕ ਹੁੰਦੀ ਹੈਗੀ ਕਈ ਵਾਰੀ?
ਜੀ, ਰੇਂਜ ਜੀ ਆਪਣੇ ਡਿਪੈਂਡ ਕਰਦਾ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਸਟੱਫ ਦੇ ਉੱਤੇ, ਹਨਾ?
ਓਕੇ ਓਕੇ ਓਕੇ।
ਐਨਾ ਇੱਕ ਬਜਟ 'ਚ ਅਸੀਂ ਤੁਹਾਨੂੰ ਵਧੀਆ ਡਰੈਸ ਜਿਹੜੀ ਤਿਆਰ ਕਰਕੇ ਦੇ ਦਿੰਦੇ ਆ।
ਜੀ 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 ਜੀ, ਬਿਲਕੁਲ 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 ਬਿਲਕੁਲ। ਆ ਦੇਖੋ ਮੈਮ ਨੇ ਕਿਹਾ ਬਹੁਤ, ਦੇਖੋ ਇੰਨਾ ਆਪਾਂ ਮਾਰਕੀਟ 'ਚ ਜਾਂਦੇ ਹੈਗੇ ਦਸ ਹਜ਼ਾਰ ਪੰਦਰਾਂ ਹਜ਼ਾਰ ਤੋਂ ਸੂਟ ਸਟਾਰਟ ਹੁੰਦੇ ਹਨਾ ਜੀ।
ਤੇ ਸਟਾਰਟ ਹੁੰਦਾ ਜੀ।
ਤੇ ਦੇਖੋ ਇਹਨਾਂ ਨੇ ਆਪਾਂ ਨਾਲੇ ਘੱਟ ਬਜਟ ਵਿੱਚ ਨਵੇਂ ਤੋਂ ਨਵਾਂ ਸੂਟ ਪਾਈਏ, ਉਹਦੇ ਕਹੇਗੇ ਮੈਮ ਤੁਸੀਂ ਮੇਰੇ ਵਾਸਤੇ ਸੂਟ ਰੈਡੀ ਕਰ ਦਿਓ ਤੇ ਮੈਂ ਅਗਲੇ ਪ੍ਰੋਗਰਾਮ ਤੇ ਨਵੀਂ ਪਾਉਣਾ, ਕਿਉਂ ਜੀ?
ਹਾਂਜੀ ਹੂੰ ਹਾਂਜੀ ਹਾਂਜੀ ਜੀ ਜੀ ਉਧਰਲੀ ਲੋਕੇਸ਼ਨ ਵੀ ਪੌਟ ਦੇ ਉੱਤੇ ਪੀਕੌਕ ਬਣਾਇਆ ਹੈ ਔਰ ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀ
ਓ ਅੱਖਾਂ ਤੇਰੀਆਂ।
ਇਹਦੇ ਉੱਤੇ ਕਲੇ ਆਰਟ ਸਟੂਡੈਂਟਸ ਨੂੰ ਸਿਖਾਇਆ, ਇਹ ਸਾਰਾ ਆਪਾਂ ਕੀਤਾ ਹੋਇਆ ਹੈ ਨਾ।
ਹਾਂ, ਨਹੀਂ ਨਹੀਂ ਨਹੀਂ, ਬਹੁਤ ਬਹੁਤ ਕਿਆ ਬਾਤ ਹੈ ਜੀ।
ਤੇ ਦੇਖੋ ਜਿਹੜੀਆਂ ਵੀ ਵੇਸਟ ਮਟੀਰੀਅਲ ਤੋਂ ਅਸੀਂ ਬਹੁਤ ਸੋਹਣੀ ਕਲੈਕਸ਼ਨ ਜਿਹੜੀ ਹੈ ਤਿਆਰ ਕਰਵਾ ਦਈਦੀ ਆ, ਸਿਖਾ ਦਈਦਾ ਸਟੂਡੈਂਟਸ ਨੂੰ ਜੀ।
ਮੈਨੂੰ ਜੀ ਜੀ ਬਿਲਕੁਲ ਬਿਲਕੁਲ। ਆ ਲਓ ਜੀ। ਤੇ ਬਾਕੀ ਮੈਮ ਤੁਹਾਨੂੰ ਸ਼ੌਂਕ ਕਿੱਥੋਂ ਪਿਆ?
ਮੈਨੂੰ ਬਚਪਨ ਤੋਂ ਸੀ ਜੀ ਸਰ ਸ਼ੌਕ ਜੀ।
ਅੱਛਾ, ਬਚਪਨ ਤੋਂ ਤੁਸੀਂ ਪੇਂਟ ਕਰਦੇ ਰਹਿੰਦੇ ਤੇ ਹੁਣ ਹੁਣ ਅੱਜ ਤੱਕ ਹੁਣ?
ਹਾਂਜੀ ਹਾਂਜੀ। ਤਾਂ ਮੈਂ ਐਕਚੁਅਲੀ ਫੈਸ਼ਨ ਡਿਜ਼ਾਈਨਿੰਗ ਤੋਂ ਬਾਅਦ ਪ੍ਰੋਫੈਸ਼ਨ ਨੇ ਪੇਂਟਿੰਗ ਦਾ ਬਣਾ ਲਿਆ।
ਜੀ ਜੀ ਜੀ।
ਮੈਨੂੰ ਸ਼ੌਂਕ ਵੀ ਸੀਗਾ ਔਰ ਮੇਰੇ ਰੂਹ ਦੀ ਖੁਰਾਕ ਹੈ ਜੀ। ਜਿਹੜਾ ਵੀ ਕੰਮ, ਮੈਂ ਵੀ ਕਹਿੰਦੀ ਹੁੰਦੀ, ਜਿਹੜੇ ਕੰਮ ਦਾ ਤੁਹਾਨੂੰ ਸ਼ੌਂਕ ਆ ਉਹਨੂੰ ਪ੍ਰੋਫੈਸ਼ਨ ਬਣਾ ਲਓ, ਹੈ ਨਾ?
ਪਰ ਪਰ ਹਾਂ ਬਿਲਕੁਲ। ਹੁਣ ਤੱਕ ਕਿੰਨੇ ਬੱਚੇ ਸਿੱਖ ਗਏ ਹੋਣਗੇ ਅੰਦਾਜ਼ਾ?
ਤੇ ਜੈਸਮੀਨ ਕੋਈ ਮੈਂ ਹੁਣ ਤੱਕ ਦੋ ਹਜ਼ਾਰ ਬੱਚੇ ਨੂੰ ਟ੍ਰੇਨਿੰਗ ਦੇ ਚੁੱਕੀ ਹਾਂ।
ਵਾਓ, ਵੈਰੀ ਗੁੱਡ ਜੀ।
ਹਾਂਜੀ, ਬਹੁਤ ਹੀ ਅੱਛੇ ਪ੍ਰਿੰਟ ਨੇ। ਆਹ ਦੇਖੋ ਕਿੰਨਾ ਪਿਆਰਾ ਸੂਟ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਆਸ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਇਆ ਹੋਵੇਗਾ। ਦੇ ਗੋਲਡਨ ਤੇ ਲਾਈਟ ਗੋਲਡਨ, ਡਾਰਕ ਗੋਲਡਨ। ਆ ਦੇਖੋ, ਬਹੁਤ ਪਿਆਰਾ ਸੂਟ ਹੈ। ਬਾਕੀ ਕਾਫੀ ਜਿਹੜਾ ਸਟੂਡੈਂਟ ਨੇ ਸਿੱਖ ਰਹੇ ਨੇਗੇ। ਆ ਦੇਖੋ ਕਿੰਨਾ ਵਧੀਆ ਪੇਂਟ ਕਰ ਰਹੇ ਨੇ। ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਸਿਖਾਓ।